ਹਾਂਜੀ, ਮੈਂ ਤੁਹਾਡੀ ਆਪਣੀ ਪਰਮਜੀਤ ਕੌਰ ਸਮਾਘ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੇ Smagh Production ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਸਾਡੀ ਸਾਰੀ YouTube family ਦਾ ਧੰਨਵਾਦ। ਤੇ ਕਿਉਂਕਿ ਤੁਸੀਂ ਸਾਡੀਆਂ ਵੀਡੀਓ ਨੂੰ ਵਧੀਆ ਵਧੀਆ ਪਸੰਦ ਕਰਦੇ ਹੋ। ਤੇ ਅੱਜ ਅਸੀਂ ਕਮੇਡੀ ਵੀਡੀਓ ਤਾਂ ਨਹੀਂ ਬਣਾ ਸਕਦੇ, ਤੇ ਕਿਉਂਕਿ ਸਾਡੇ ਕਾਕੂ ਦੇ ਲੱਗੇ ਆ ਟੀਕੇ, ਯਾਨੀ ਕਿ ਮੇਰੀ ਪੋਤੀ ਦੇ, ਤੇ ਇਹਦਾ ਕਰਕੇ ਅਸੀਂ ਨਹੀਂ ਬਣਾ ਸਕਦੇ, ਕਿਉਂਕਿ ਇਹ ਤਾਂ ਰੋ ਰਹੀ ਹੈ। ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਜਦੋਂ ਬੱਚਾ ਕੋਲੇ ਰੋਂਦਾ ਹੋਵੇ ਤੇ ਮਾਂ ਬਾਪ ਜਾਂ ਦਾਦੇ ਦਾਦੀ ਤੋਂ ਤਾਂ ਕੋਲੇ ਕਿੱਥੇ ਹੱਸਿਆ ਜਾਂਦਾ ਹੁੰਦਾ। ਤੇ ਮੈਨੂੰ ਤਾਂ ਇਸ ਗੱਲ ਦਾ ਬਹੁਤ ਇਹ ਦੁੱਖ ਜਿਹਾ ਹੋਇਆ ਪਿਆ ਵਿਚਾਰੀ ਦੇ, ਜਦੋਂ ਮੈਂ ਟੀਕਾ ਲਗਵਾ ਕੇ ਲਿਆਂਦਾ। ਤੇ ਕਿਉਂਕਿ ਜੇ ਇਹਦੇ ਵੰਡੇ ਦੇ ਟੀਕੇ ਮੇਰੇ ਲੱਗਦੇ ਹੁੰਦੇ ਤੇ ਮੈਂ ਆਖਿਆ ਸੀ, ਮੈਂ ਕਿਹਾ ਚਾਹੇ ਮੇਰੇ ਤੁਸੀਂ ਚਾਰ ਟੀਕੇ ਲਾ ਲਓ, ਪਰ ਇਹ ਤਕਲੀਫ ਤਾਂ ਤੁਹਾਨੂੰ ਪਤਾ ਇਹਨਾਂ ਨੂੰ ਮਿਲਣੀ ਸੀ ਬੱਚੇ ਨੂੰ, ਹੈ ਨਾ। ਚਲੋ ਕੋਈ ਗੱਲ ਨਹੀਂ, ਕਿਉਂਕਿ ਇਹ ਚੀਜ਼ ਵੀ ਵਧੀਆ ਹੈ ਨਾ, ਤਕਲੀਫ ਤਾਂ ਇਸ ਗੱਲ ਇਹ ਚੀਜ਼ ਦੀ ਕਾਹਦੀ ਆ। ਤੇ ਜਿਵੇਂ ਤੁਸੀਂ ਸਾਨੂੰ ਹੁਣ ਤੱਕ ਪਿਆਰ ਦਿੰਦੇ ਆਏ ਹੋ, ਤੇ ਪਲੀਜ਼ ਸਾਨੂੰ ਤੁਸੀਂ ਉਵੇਂ ਹੀ ਪਿਆਰ ਦਿੰਦੇ ਰਹੋ ਤੇ ਸਾਡੇ ਤੁਸੀਂ ਚੈਨਲ ਨੂੰ ਅੱਗੇ ਲੈ ਕੇ ਜਾਓ। ਸਾਨੂੰ ਬਹੁਤ ਵਧੀਆ ਤੁਸੀਂ ਅੱਜ ਤੱਕ ਪਿਆਰ ਦਿੱਤਾ ਵੀ ਹੈ ਤੇ ਦਿੰਦੇ ਵੀ ਆ ਰਹੇ ਹੋ। ਤੇ ਸਾਡੀਆਂ ਵੀਡੀਓ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਦੱਬ ਕੇ, ਤੇ ਸਾਡੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ ਵੱਧ ਤੋਂ ਵੱਧ, ਜਿਵੇਂ ਤੁਸੀਂ ਕਿ ਗਾਹਾਂ ਦੀ ਗਾਹਾਂ ਆਪਣੇ ਰਿਸ਼ਤੇਦਾਰਾਂ ਤੋਂ। ਤੇ ਕਿਉਂਕਿ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਸਾਨੂੰ ਜ਼ਰੂਰਤ ਆ, ਤੇ ਇਸ ਕਰਕੇ ਤੁਸੀਂ ਸਾਨੂੰ ਵੱਧ ਤੋਂ ਵੱਧ ਦਿਓ ਪਿਆਰ ਸਾਡੇ ਕਾਕੂ ਨੂੰ। ਤੇ ਅੱਜ ਤਾਂ ਸਾਡਾ ਵੀ ਮਨ ਜ਼ਿਆਦਾ ਉਦਾਸ ਆ, ਕਿਉਂਕਿ ਜਦੋਂ ਦਾ ਟੀਕਾ ਲਵਾ ਕੇ ਲਿਆਂਦਾ, ਕਾਕੂ ਨੂੰ ਥੋੜ੍ਹੀ ਜਿਹੀ ਨੀਂਦ ਵਾਲੀ ਦਿੱਤੀ ਹੈ ਦਵਾਈ ਵਿਚਾਰੇ ਨੂੰ, ਤੇ ਇਸ ਕਰਕੇ ਕਾਕੂ ਸਾਡਾ ਪਿਆ ਸੁੱਤਾ। ਅੱਜ ਤਾਂ ਮੇਰਾ ਕਾਕੂ ਬਿਨਾਂ ਜਮਾਂ ਵੀ ਮਨ ਨਹੀਂ ਲੱਗਦਾ ਗਾ, ਇਸ ਕਰਕੇ ਵੀ ਕਮੇਡੀ ਥੋੜ੍ਹੀ ਮਨ 'ਚ ਆ ਹੀ ਨਹੀਂ ਰਹੀ ਗੀ, ਬਣਾਉਣ ਨੂੰ ਮਨ ਨਹੀਂ ਕੀਤਾ ਗਾ, ਕਿਉਂਕਿ ਮੈਂ ਤਾਂ ਬਸ ਵੀ ਕਾਕੂ ਨੂੰ ਲੈ ਕੇ ਬੈਠੀ ਹੋਈ ਹਾਂ। ਤੇ ਕਾਕੂ ਤਾਂ ਅੱਜ ਕੋਈ ਕੰਮ ਵੀ ਕਾਕੂ ਨਹੀਂ ਕਰਨ ਦੇ ਰਿਹਾ, ਤੇ ਇਸ ਕਰਕੇ ਫਿਰ ਮੈਂ ਆਖਿਆ ਵੀ ਚਲੋ ਅੱਜ ਆਪਾਂ ਵਲੋਗ ਪਾ ਦਿੰਦੇ ਹਾਂ ਤੇ ਆਪਾਂ ਵੀਡੀਓ, ਕਿਉਂਕਿ ਮੈਂ ਤਾਂ ਕੇਸੀ ਵੀ ਮਸਾਂ ਮਸਾਂ ਨਹਾ ਕੇ ਆਈ, ਇਸ ਕਰਕੇ ਕਿਉਂਕਿ ਮੇਰੇ ਕਾਕੂ ਨੂੰ ਦੇਖ ਦੇਖ ਮੇਰਾ ਮਨ ਨਹੀਂ ਲੱਗਦਾ। ਕਾਕੂ ਰੋ ਰਿਹਾ ਤੇ ਥੋੜ੍ਹਾ ਜਿਹਾ ਕਾਕੂ ਰਹਿੰਦਾ ਵੀ ਜ਼ਿਆਦਾ ਮੇਰੇ ਕੋਲ ਹੀ ਆ, ਤੇ ਇਸ ਕਰਕੇ ਆਪਣੇ ਮੰਮੀ ਡੈਡੀ ਕੋਲੇ ਵੀ ਘੱਟ ਹੀ ਜਾਂਦਾ। ਤੇ ਬਹੁਤ ਤਕਲੀਫ 'ਚ ਆ ਵਿਚਾਰਾ, ਬਹੁਤ ਰੋਈ ਜਾਂਦਾ ਗਾ। ਚਲੋ ਇਹ ਵੀ ਤਾਂ ਵਿਚਾਰੇ ਡਾਕਟਰ ਆ, ਇਹ ਵੀ ਤਾਂ ਚੰਗੇ ਨੂੰ ਟੀਕਾ ਲਾਉਂਦੇ ਆ, ਹਨਾ। ਤੇ ਮੇਰਾ ਵੀ ਤੁਹਾਡੇ ਬਿਨਾਂ ਫਿਰ ਮਨ ਨਹੀਂ ਲੱਗਿਆ ਨਾ। ਮੈਂ ਆਖਿਆ ਵੀ ਵਧੀਆ, ਚਲੋ ਆਪਾਂ ਨਾਲ ਤਾਂ ਚਾਰ ਗੱਲਾਂ ਬਾਤਾਂ ਹੋ ਜਾਣਗੀਆਂ ਤੇ ਨਾਲੇ ਸਾਡਾ ਅੱਜ ਦਾ ਮੈਂ ਕਿਹਾ ਵੀ ਵਲੋਗ ਬਣ ਜਾਣਾ।
ਤੇ ਇਸ ਕਰਕੇ ਮੈਂ ਕਿਹਾ ਚੱਲ ਦੱਸ ਦਈਏ ਸਮੱਸਿਆ, ਕਿਉਂਕਿ ਫਿਰ ਸਾਨੂੰ ਇਹ ਚੀਜ਼ ਦੇ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਆ ਵੀ ਤੁਸੀਂ ਅੱਜ ਵੀਡੀਓ ਕਿਉਂ ਨਹੀਂ ਬਣਾਈ ਗੀ। ਚਲੋ ਧੰਨਵਾਦ ਆ ਤੁਹਾਡਾ ਪੁੱਛਣ ਵਾਲਿਆਂ ਦਾ, ਤੇ ਤੁਸੀਂ ਵਧੀਆ ਵਧੀਆ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਹੁੰਦੀਆਂ ਨਾ। ਵੈਸੇ ਅਸੀਂ ਮਾੜੀ ਵੀਡੀਓ ਤਾਂ ਕਦੇ ਪਾਈ ਨਹੀਂ ਗੀ, ਵਧੀਆ ਮਨ ਲਾ ਕੇ ਤੇ ਤੁਹਾਡਾ ਮਨੋਰੰਜਨ ਕਰਦੇ ਆਂਗੇ। ਤੇ ਹੁਣ ਇਸ ਕਰਕੇ ਬਸ ਮੇਰੇ ਤੋਂ ਅੱਜ ਸਾਡੀ ਨਹੀਂ ਹਾਸੀ ਵਾਲੀ ਵੀਡੀਓ ਬਣਾਈ ਗਈ, ਕਿਉਂਕਿ ਬੱਚਿਆਂ ਦੇ ਮੂੰਹ ਵੱਲ ਵੇਖ ਕੇ ਤਾਂ ਹਾਸੀ ਬੰਦੇ ਨੂੰ ਆਉਂਦੀ ਹੈ ਇਸ ਚੀਜ਼ ਦਾ। ਪਰ ਨਹੀਂ, ਅੱਜ ਮੇਰਾ ਮਨ ਨਹੀਂ ਕਾਕੂ ਬੰਨੀ ਦੇਖ ਕੇ ਲੱਗਿਆ, ਕਿਉਂਕਿ ਜਦੋਂ ਦਾ ਇਹਦੇ ਇੰਜੈਕਸ਼ਨ ਲਵਾਇਆ ਤਾਂ ਕਾਕੂ ਸੁੱਤੇ ਜਿਹੇ ਪਏ ਆ, ਬਸ ਥੋੜ੍ਹਾ ਟਾਈਮ ਉੱਠੇ ਸੀਗੇ ਤੇ ਬਸ ਰੋਂਦੇ ਰੋਂਦੇ। ਇਸ ਕਰਕੇ ਕਾਕੂ ਦਾ ਮੂੰਹ ਨਹੀਂ ਅੱਜ ਦੇਖਿਆ ਮੈਂ ਹੱਸਦਾ। ਬਸ ਟੀਕਾ ਲਵਾਉਣ ਤੋਂ ਪਹਿਲਾਂ ਪਹਿਲਾਂ ਵਿਚਾਰਾ ਇਹ ਕਾਕੂ ਸਾਡਾ ਬਹੁਤ ਹੱਸਿਆ, ਤੇ ਇਸ ਕਰਕੇ ਸਾਡਾ ਬੇਬੀ ਗਰਲ ਬਹੁਤ ਪਿਆਰ ਹੈ ਇਹਦੇ ਨਾਲ ਤਾਂ ਮੈਨੂੰ, ਯਾਨੀ ਕਿ ਇਹ ਵੀ ਮੈਨੂੰ ਬਹੁਤ ਜ਼ਿਆਦਾ ਹੀ ਪਿਆਰ ਕਰਦਾ। ਨਿੱਕਾ ਜਿਹਾ ਕਾਕੂ ਆ, ਫਿਰ ਵੀ ਐਂ ਪਛਾਣ ਲੈਂਦਾ ਮੇਰੀ ਦਾਦੀ ਮੰਮਾ ਚੱਕੀ ਬੈਠੀ ਆ ਜਾਂ ਮੇਰੀ ਮੰਮਾ ਚੱਕੀ ਬੈਠੀ ਆ। ਤੇ ਜਾਂ ਵੀ ਹੁਣ ਜਿਵੇਂ ਮੇਰੀ ਭਤੀਜੀ ਆ, ਉਹ ਇਹਨੂੰ ਬਹੁਤ ਪਿਆਰ ਕਰਦੀ ਆ, ਇਹ ਵੀ ਉਹਦਾ ਥੋੜ੍ਹਾ ਜਿਹਾ ਜਾਂ ਬਸ ਉਹਦੇ ਕੋਲੇ ਜਾਂਦੀ ਆ, ਜਾਂ ਕਾਕੂ ਸਾਡਾ ਭਾਈ ਮੇਰੇ ਕੋਲੇ ਰਹਿੰਦਾ, ਹੋਰ ਕਿਸੇ ਕੋਲੇ ਨਹੀਂ ਜਾਂਦਾ ਇਹ ਕਾਕੂ। ਤੇ ਇਸ ਕਰਕੇ ਮਨ ਨਹੀਂ ਲੱਗਦਾ। ਤੇ ਪਹਿਲਾਂ ਵੀ ਥੋੜ੍ਹਾ ਜਿਹਾ ਕੰਮ ਦਾ ਕਰਕੇ ਲੱਗਿਆ ਹੋਇਆ ਸੀਗਾ ਮਿਸਤਰੀ, ਤੇ ਉਹ ਕਰਦਾ ਸੀਗਾ ਵੀ ਲਾਈਟ ਫਿੱਟ ਇਹਦਾ ਕਰਕੇ ਵੀ ਪਹਿਲਾਂ ਨਹੀਂ ਬਣਾ ਸਕੇ। ਉਦੋਂ ਤਾਂ ਕਾਕੂ ਸੁੱਤਾ ਪਿਆ ਸੀ। ਸੁੱਤਾ ਤਾਂ ਵੈਸੇ ਕਾਕੂ ਹੁਣ ਵੀ ਪਿਆ, ਪਰ ਬਟ ਨਹੀਂ ਬਣਾ ਸਕਦੇ ਵੀਡੀਓ। ਕਾਕੂ ਬਿਨਾਂ ਅੱਜ ਮੇਰਾ ਮਨ ਨਹੀਂ ਲੱਗਦਾ, ਅੱਜ ਮੇਰਾ ਕਾਕੂ ਬਿਨਾਂ ਮਨ ਉਦਾਸ ਹੈ, ਇਸ ਕਰਕੇ ਤੇ ਬਣਾ ਨਹੀਂ ਸਕੇ ਵੀਡੀਓ। ਤੇ ਸੋ ਤੁਸੀਂ ਕੋਈ ਗੱਲ ਨਹੀਂ, ਤੁਹਾਨੂੰ ਵਧੀਆ ਅਸੀਂ ਕੱਲ੍ਹ ਨੂੰ ਅੱਜ ਪਾਵਾਂਗੇ ਅਸੀਂ ਸ਼ਾਰਟ ਵੀਡੀਓ, ਬਸ ਲੌਂਗ ਤਾਂ ਅਸੀਂ ਬਣਾਇਆ ਗਾ ਅੱਜ ਬਲੌਗ। ਜਿਵੇਂ ਕਿ ਤੁਹਾਨੂੰ ਦੱਸਿਆ ਵੀ ਅੱਜ ਕਾਕੂ ਨੂੰ ਅਸੀਂ ਇੰਜੈਕਸ਼ਨ ਲੱਗੇ ਨੇਗੇ। ਅੱਜ ਤਾਂ ਪਹਿਲੀ ਵਾਲੀ ਵਾਰੀ ਤਾਂ ਕਾਕੂ ਦੇ ਤਿੰਨ ਇੰਜੈਕਸ਼ਨ ਲੱਗੇ ਸੀਗੇ, ਤੇ ਅੱਜ ਕਾਕੂ ਦੇ ਯਾਨੀ ਕਿ ਲੱਗਿਆ ਗਾ ਇੱਕ। ਤੇ ਅਗਲੀ ਵਾਰ ਫਿਰ ਮਹੀਨੇ ਦੀ ਡੇਟ, ਯਾਨੀ ਕਿ ਉਦੋਂ ਤਿੰਨ ਲੱਗਣੇ ਨੇ। ਪਹਿਲਾਂ ਵੀ ਕਾਕੂ ਨੇ ਸਾਨੂੰ ਬਹੁਤ ਦਿਨ ਤਕਲੀਫ 'ਚ ਰਿਹਾ ਕਾਕੂ ਵਿਚਾਰਾ, ਤੇ ਹੁਣ ਵੀ ਇਹ ਅੱਜ ਵੀ ਜ਼ਿਆਦਾ, ਅੱਜ ਤਾਂ ਥੋੜ੍ਹੇ ਜਿਹੇ ਕਮ ਹੈ ਇਹਨੂੰ ਤਕਲੀਫ, ਕਿਉਂਕਿ ਅਸੀਂ ਥੋੜ੍ਹੀ ਜਿਹੀ ਇਹਨੂੰ ਰਿਹਾੜ ਵਾਲੀ ਦਵਾਈ ਜਿਹੀ ਦਿੱਤੀ ਹੋਈ ਹੈ ਨਾ, ਤੇ ਵੀ ਚਲੋ ਰਿਹਾੜ ਨਾ ਕਰੇ। ਤੇ ਹਾਂਜੀ, ਜੁੜੇ ਰਹੋ। ਆਜੋ ਤੁਹਾਨੂੰ ਕਰਾ ਕੇ ਲਿਆਈਏ ਘਰ ਦੀ ਤੋਰੇ ਫੇਰੇ ਵਾਲੀ ਸੈਰ, ਤੇ ਕਿਉਂਕਿ ਤੋਰਾ ਫੇਰਾ ਕਰ ਲਈਏ, ਨਾਲੇ ਤਾਂ ਕਾਕੂ ਫਿਰ ਜੂਗਾ।
ਹਾਂਜੀ, ਤੁਹਾਨੂੰ ਕਰਾਉਣੇ ਤੋਰੇ ਫੇਰੇ ਵਾਲੀ ਸੈਰ ਤੇ ਆਜੋ ਆਪਾਂ ਕਰੀਏ ਤੋਰਾ ਫੇਰਾ, ਕਿਉਂਕਿ ਨਾਲੇ ਤਾਂ ਕਾਕੂ ਵਿਰ ਜੂਗਾ, ਨਾਲੇ ਤੁਹਾਡੇ ਨਾਲ ਹੋ ਜਾਣਗੀਆਂ ਗੱਲਾਂ ਬਾਤਾਂ। ਤੇ ਆਜੋ। ਹਾਂਜੀ, ਇਹ ਸਾਡੇ ਨਿੱਕੇ ਨਿੱਕੇ ਜਨੌਰ, ਇਹ ਸਾਡੇ ਨਿੱਕੇ ਨਿੱਕੇ ਜਨੌਰ, ਸਾਡੀਆਂ ਬੱਕਰੀਆਂ। ਹਾਂਜੀ, ਹਾਂ ਬੱਚੇ, ਕੀ ਚਾਹੀਦਾ ਸਾਨੂੰ? ਹਾਂਜੀ, ਆਹ ਨੇ ਸਾਡੇ ਪਸ਼ੂ, ਜਾਣੀ ਕਿ ਜੋ ਨੇ ਬੱਚਿਆਂ ਵਰਗੇ, ਇਹ ਵੀ ਮੇਰੇ ਨਾਲ ਬੱਚਿਆਂ ਵਾਂਗੂ ਬੋਲਦੇ ਨੇਗੇ। ਮਾਂਦੂ, ਦੇਖਿਆ, ਆਏਂ ਬੋਲਦੇ ਬੋਲ ਮਾਰੇ ਤਾਂ, ਮਾਂਦੂ। ਹਾਂਜੀ ਬੱਚੇ, ਕੀ ਕਰ ਰਹੇ ਹੋ ਤੁਸੀਂ? ਕੀ ਕਰ ਰਹੇ ਹੋ ਦੱਸੋ? ਹਾਂ ਬੱਚੇ, ਹਾਂ। ਹਾਂਜੀ, ਹੁਣ ਸਾਨੂੰ ਧਾਰ ਨੂੰ ਬੋਲ ਮਾਰਦੇ ਆ ਸਾਡੇ ਪਸ਼ੂ, ਤੇ ਕਿਉਂਕਿ ਫਿਰ ਅਸੀਂ ਉਹ ਕਰਾਂਗੇ, ਬਣਾਵਾਂਗੇ ਕਮੇਡੀ ਵੀਡੀਓ ਸਵੇਰੇ। ਤੇ ਅੱਜ ਦਾ ਬਸ ਇੰਨਾ ਹੀ, ਬਲੌਗ ਅਸੀਂ ਕਰਦੇ ਹਾਂ ਸਮਾਪਤ। ਤੇ ਧੰਨਵਾਦ, ਸਤਿ ਸ੍ਰੀ ਅਕਾਲ, ਕਿਉਂਕਿ ਸਾਡੇ ਨਾਲ ਤੁਸੀਂ ਜੁੜੇ ਰਿਹਾ ਕਰੋ, ਵੱਧ ਤੋਂ ਵੱਧ ਸਾਨੂੰ ਪਿਆਰ ਦਿਆ ਕਰੋ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਕਿਉਂਕਿ ਸਾਡਾ ਬਲੌਗ ਵੀ ਤੁਸੀਂ ਐਂਡ ਤੱਕ ਦੇਖਿਓ, ਕਿਉਂਕਿ ਅਸੀਂ ਤਾਂ ਅੱਜ ਬਲੌਗ ਦੇ ਰਾਹੀਂ ਤਾਂ ਤੁਹਾਨੂੰ ਮੈਸੇਜ ਹੀ ਦੇਣਾ ਸੀ ਵੀ ਅੱਜ ਅਸੀਂ ਕਮੇਡੀ ਵੀਡੀਓ ਨਹੀਂ ਬਣਾ ਸਕਦੇ ਤੇ ਕੱਲ੍ਹ ਨੂੰ ਅਸੀਂ ਬਣਾਵਾਂਗੇ। ਸਤਿ ਸ੍ਰੀ ਅਕਾਲ।